ਟੀਟੂ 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 ਆਇਆ ਨਹੀਂ ਟੀਟੂ, ਇਹ ਮੇਰਾ ਟੀਟੂ ਹੀ ਹੱਸਦਾ ਹੁਣ।
ਹਾਂ।
ਉਹ ਵੀ ਕਰਨ ਲਈ, ਉਹ ਥੱਲੇ ਸ਼ੀਸ਼ੀ ਕਰਨ ਲਈ ਉਹ ਵੀ। ਹਗੁਨ ਹਗੁਨ ਆਇਆ, ਹਗੁਨ ਕਿੱਥੇ ਆ? ਹਗੁਨ ਹਗੁਨ ਕਿੱਥੇ ਆ? ਵੇਲਾ ਫਿਰ ਆ ਹਗੁਨ।
ਨਹੀਂ ਨਹੀਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਏ ਨੇ ਕਿਰਨ ਦੀਦੀ, ਪਰ ਭਾਜੀ ਨਹੀਂ ਆਏ, ਭਾਜੀ ਕੰਮ ਤੇ ਗਏ ਹੋਏ ਤੇ ਕਿਰਨ ਦੀਦੀ ਇਕੱਲੇ ਸੀ ਤੇ ਉਹ ਕਾਕੇ ਨੇ ਲੈ ਕੇ ਡੈਡੀ ਜੀ ਦੇ ਨਾਲ ਹੀ ਬਹਿ ਕੇ ਆ ਗਈ ਆ। ਤਾਇਆ ਜੀ ਚੱਲੇ, ਉਹ ਕਹਿੰਦੀ ਮੈਂ ਵੀ ਨਾਲ ਜਾਣਾ ਆ।
ਅੱਗੇ ਬਾਏ ਬਾਏ।
ਆਪਣੇ ਘਰੇ ਆਏ ਆ ਜੀ ਸ਼ਾਹ ਹੋਣੀ ਕਿਰਨ ਦੀਦੀ, ਤੇ ਇਹ ਨਾਲ ਪਤਾ ਨੀ ਕੌਣ ਬੈਠੇ ਹੋਏ ਆ। ਦੋਵੇਂ ਜਾਣੀਆਂ ਉਦਾਂ ਦੀਆਂ ਹੋ ਗਈਆਂ ਮੋਟੀਆਂ। ਆਹ ਕਹਿੰਦੀ ਮੈਂ ਨਹੀਂ ਹੋਣਾ ਹੈ।
ਹਾਂ।
ਹੁਣ ਗ੍ਰੀਨ ਟੀ ਪੀ, ਹੁਣ ਕਿੱਥੇ ਗਈ ਗ੍ਰੀਨ ਟੀ ਤੇਰੀ?
ਮੈਂ ਪੀਂਦੀ ਨੀ।
ਆ ਤੇ ਹੁਣ ਹੋਵੋ ਪਤਲੇ, ਹੁਣ ਪਤਾ ਹੋਇਆ ਨਹੀਂ ਜਾਣਾ ਗ੍ਰੀਨ ਟੀ ਕੀ ਕਰੇ ਉੱਤੇ ਹੈ।
ਇਹ ਚੀਜ਼ਾਂ ਖਾਣੀਆਂ ਪੈਂਦੀਆਂ।
ਹਾਂ।
ਮੇਰੇ ਮੂੰਹ ਬੰਦ ਕਰੋ ਭੈਣ ਚੋ। ਉਹ ਕਹਿੰਦੇ ਕਰਨਾ ਨੀ ਮੂੰਹ ਬੰਦ। ਕੱਲ ਆ ਵੀ ਕਹਿੰਦੀ ਸ਼ਾਸਤਰੀ ਨਗਰ ਜਾਣਾ, ਫਿਰ ਮੈਂ ਭਰਾਵਾ ਕੀ ਪਤਾ ਤੁਰੇਗਾ ਨਾ।
ਕੱਲ।
ਆਂਦੀ ਸ਼ਾਸਤਰੀ ਨਗਰ ਹੁਣ ਕੱਲ ਕਹਿਣੀ ਕਿ ਪਰਸੋਂ ਕਹਿੰਦੀ ਭਲਾ ਮੈਨੂੰ ਤੂੰ? ਕੱਲ ਕਹਿੰਦੀ ਕਿ ਪਰਸੋਂ ਕਹਿੰਦੀ ਸੀ ਭਲਾ?
ਕੱਲ ਗਿਆ ਸੀ?
ਆਹ ਕੱਲ ਗਿਆ ਸੀ ਕਿ ਪਰਸੋਂ?
ਨਹੀਂ, ਪਰਸੋਂ।
ਨਹੀਂ ਪਰਸੋਂ, ਕੱਲ ਤੇ ਤਾਏ ਜੀ ਦੇ ਨਾਲ ਗਿਆ, ਕੱਲ ਥੋੜੀ ਕਹਿਣ ਨਹੀਂ, ਪਰਸੋਂ ਕਹਿਣ ਨਹੀਂ ਹਨਾ।
ਤੁਸੀਂ ਕਿੱਦਣ ਹੋ ਕੇ ਆਏ?
ਗਈ ਨਹੀਂ
ਗਏ।
ਨਹੀਂ ਗਏ।
ਉਦੋਂ ਜਦੋਂ ਪੱਤੇ ਲੈਣ ਗਈ ਉਦੋਂ ਗਈ ਆ।
ਵਾਹਵਾ ਚਿਰ ਦੇ ਗਏ।
ਜਿੱਦਣ ਅਸੀਂ ਕਸੌਲੀ ਗਏ ਉਦਣ ਗਏ ਮੈਂ।
ਆਹੋ, ਉਦੋਂ ਦੇ ਗਏ ਮੁੜ ਕੇ।
ਆਹ ਉਦੋਂ ਬਸ ਕੇ
ਆਹੋ, ਸ਼ਨੀਵਾਰ ਹੀ ਸ਼ਾਇਦ ਉਦਣ। ਸ਼ਨੀ।
ਇੱਕ ਇਹਨਾਂ ਨਾਲ ਗਈ ਸੀ, ਹਰ ਫਤਿਹ ਦੀ ਫੋਟੋ ਬਣਵਾਈ ਸਰਾਣੇ, ਉਹਦੇ ਕੱਲੇ ਦੀ ਬਣਾਈ।
ਸਰਾਣੇ।
ਭਾਜੀ ਕਹਿੰਦੇ ਹੁਣ ਇਹ ਉਹਦੇ ਵਾਸਤੇ ਇੰਨੇ ਸਰਾਣੇ ਬਣਾਈ ਜਾਣੇ ਕਿੰਨੇ ਹਾਰੇ। ਸਹੀ ਗੱਲ ਉਹ
ਨਹੀਂ, ਇਹਦਾ ਸਰਾਣਾ ਹਰ ਫਤਿਹ ਦਾ ਸਰਾਣਾ ਉਹਦੇ ਰੂਮ 'ਚ ਰੱਖਾਂਗੇ ਤੇ ਬੈੱਡ ਤੇ ਇਹ ਉੱਧਰ ਲਾ ਦਾਂਗੇ।
ਆ, ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ।
ਟਿੱਕੀਆਂ ਨਿਊਡਲ ਅਸੀਂ ਉਹ ਵੀ ਖਾਈ ਜਾਣੇ।
ਹਾਂ।
ਕੀ ਟਿੱਕੀਆਂ ਨਿਊਡਲ ਤੁਹਾਨੂੰ ਮਿਲ ਜਾਣ ਤੁਹਾਨੂੰ।
ਉੱਥੇ ਵਧੀਆ ਨਾ ਬਾਬੇ ਦਾ।
ਮੈਂ ਮੋਮਸ ਖਾਦੇ ਸੀ ਇੱਕ ਦਿਨ, ਬੜੇ ਸਵਾਦ।
ਕੌਣ ਖਾਤੇ?
ਜਿਹੜੇ ਉੱਥੇ ਨੀ ਬਣਦੇ ਸਾਡੇ ਉੱਧਰ ਰੋਡ ਤੇ, ਉੱਥੇ ਇੱਕ ਰੇਹੜੀ ਲਾਉਂਦੀ, ਬੜੀ ਵਧੀਆ ਮੋਮਸ ਬਣਾਉਂਦਾ ਵਾ।
ਮੈਂ ਉਹਦੇ ਤੋਂ ਖਾਂਦੀ ਹਾਂ, ਭਾਜੀ ਤੇਰੇ ਨੂੰ ਕਹਿੰਦੀ ਸਾਡੇ ਕੋਲ ਲਿਆ ਕੇ ਦੇ ਮੈਨੂੰ।
ਨਹੀਂ, ਫਰਾਈ ਵਾਲੇ ਕਿ ਦੂਜੇ ਸਿੰਪਲ ਹੀ?
ਸਿੰਪਲ।
ਸਿੰਪਲ ਸਟੀਮ ਵਾਲੇ ਹਨਾ, ਉਹ ਸਹੀ ਲੱਗਦੇ ਆ।
ਸਟੀਮ ਵਧੀਆ ਲੱਗਦਾ।
ਆਹੋ, ਮੈਂ ਨਾ ਮੈਂ ਕਹਿਣ ਡਿਆ ਰਾਜੂ ਨੂੰ ਦੇ ਤਾ ਮੈਂ ਸਟੀਮ ਵਾਲਾ, ਅਗਲਾ ਕਹਿੰਦਾ ਐਵੇਂ ਯਾਰ ਇਹ ਕੱਚੇ ਜਿਹੇ ਆ, ਕੱਚੇ ਨੇ ਤੇ
ਉਹ ਨੀ ਸਹੀ ਲੱਗਦਾ।
ਕੌਣ ਚੰਗਾ।
ਐਵੇਂ ਵਧੀਆ ਲੱਗਦੇ ਆ।
ਨਹੀਂ, ਮੈਨੂੰ ਤੇ ਸਵਾਦ ਲੱਗਦੇ ਭਾਜੀ ਤੇਰੇ ਨੂੰ ਵੀ ਆਂਦੇ ਆ ਕਿ ਆਟਾ ਜਿਹਾ ਕੱਚੇ ਜਿਹੇ ਖਾਈ ਜਾਂਦੇ।
ਹਾਂ, ਬਹੁਤ ਸਵਾਦ ਲੱਗਦੇ ਮੈਨੂੰ। ਨਹੀਂ ਨਹੀਂ ਨਹੀਂ, ਮੈਨੂੰ ਵੀ ਸਵਾਦ ਲੱਗਦੇ ਆ।
ਨਹੀਂ, ਮੈਨੂੰ ਕੱਚੇ ਸਹੀ ਲੱਗਦੇ ਆ, ਦੂਜੇ ਨੀ ਫਰਾਈ ਨੀ ਸਹੀ ਲੱਗਦੇ।
ਮੈਨੂੰ ਨੀ।
ਮੈਨੂੰ ਕੱਚੇ ਸਹੀ ਲੱਗਦੇ ਆ, ਫਰਾਈ ਨਹੀਂ।
ਤੁਹਾਨੂੰ ਵੀ ਨੀ ਫਰਾਈ?
ਫਰਾਈ ਨਹੀਂ ਚੰਗੇ ਲੱਗਦੇ ਇੰਨੇ ਇੰਨੇ ਜ਼ਿਆਦਾ ਨਹੀਂ।
ਉਹ ਹੋਰ ਤਰ੍ਹਾਂ ਦੇ ਸਖਤ ਜਿਹੇ ਹੁੰਦੇ ਆ।
ਆਹੋ, ਕੱਚੇ ਸਵਾਦ।
ਐਵੇਂ ਐ ਉਹ ਗੁਲਗੁਲੇ ਜਿਹੇ ਬਣ ਜਾਂਦੇ ਐਵੇਂ, ਗੁਲਗੁਲੇ ਬਣ ਜਾਂਦੇ ਨਾ।
ਆਹੋ, ਬਾਹਰੋਂ ਟੈ ਅੰਦਰੋਂ ਫੇਰ ਉਸ ਤਰ੍ਹਾਂ ਦੇ ਹੋਰ ਤਰ੍ਹਾਂ ਦੇ ਐ ਲੱਗਦਾ ਕੱਚੇ ਫਿਰ।
ਆਹੋ, ਸਹੀ ਗੱਲ ਆ।
ਉਹ ਨੀ ਸਹੀ ਲੱਗਦੇ।
ਨਾ, ਇਹਨੂੰ ਫੋਨ ਨਹੀਂ ਵਿਖਾਈ ਦਿੰਦਾ। ਉਹ ਵੀ ਕਿੱਦਾਂ ਵੇਂਦਾ ਵੀ ਇਸੇ ਫੋਨ। ਵਿਖਾਵਾਂ ਤੈਨੂੰ ਫੋਨ ਮੈਂ?
ਉਹ ਕਹਿੰਦਾ ਮੇਰੇ ਪਿਆਰੇ ਮਾਮੂ।
ਵੇਂਦਾ ਵੇ।
ਆਹੋ।
ਧੰਨ ਧੰਨ। ਇੱਥੇ ਆਣ ਕੇ ਕੁਝ ਜ਼ਿਆਦਾ ਨਹੀਂ ਤੈਨੂੰ ਰੋਣ ਆਉਂਦਾ? ਵੇ ਖਲੋ ਜਾ ਯਾਰ, ਗੱਲਾਂ ਕਰ, ਗੱਲਾਂ ਗੱਲਾਂ ਕਰ। ਹਾਂ ਹਾਂ ਹਾਂ, ਕਹਿੰਦਾ ਗੱਲਾਂ ਕਰੋ।
ਹਾਂ।
ਹਾਂ ਹਾਏ, ਹਾਂਜੀ।
ਕਿੱਥੇ ਜਾਣਾ ਵਾ? ਕਿੱਥੇ ਜਾਣਾ ਸੀ? ਘੁੰਮੀਆਂ ਕਰਨ ਜਾਣਾ ਵਾ? ਘੁੰਮੀਆਂ ਕਰਨ ਜਾਣਾ ਸੀ।
ਵੇਖਿਆ, ਕਹਿੰਦਾ ਗੱਲਾਂ ਕਰੋ। ਤੁਸੀਂ ਗੱਲਾਂ ਨੀ ਨਾ ਕਰਦੇ ਤਾਂ ਕਰਦਾ ਹੀ।
ਕੀ ਆ? ਹਾਂ।
ਕਹਿੰਦਾ ਗੱਲਾਂ ਕਰ। ਇੱਧਰ ਹਰਗੁਣ ਨੇ ਸਤਾਇਆ ਆ ਮੰਮੀ ਨੂੰ ਬਹੁਤ ਜ਼ਿਆਦਾ ਵੈਸੇ। ਲੈ ਇੱਕੋ ਮਿੰਟ ਯਾਰ, ਹੁਣ ਨਾ ਇਹਨੂੰ ਨਾ ਕੁਛ ਡਾਵੇ ਨਾ, ਬਸ ਇੱਕੋ ਮਿੰਟ ਵਾ। ਫੜੀ ਯਾਰ ਇਹਨੂੰ, ਫੜੀ ਯਾਰ, ਫੜੀ। ਡੈਡੀ ਨੋਟ ਜੋੜਨ ਦੇ ਜਿਹੜਾ ਹਰਗੁਣ ਨੇ ਪਾੜਿਆ। ਇਹ ਨਹੀਂ ਡੈਡੀ ਜੀ ਚੱਲਣਾ ਹੁਣ, ਚੱਲੂਗਾ? ਲੈ, ਨਹੀਂ ਚੱਲਣਾ ਲੱਗਦਾ ਨਾ, ਟੋਟੇ ਬੜੇ ਹੋਏ ਆ। ਵਾ ਚੱਲੂਗਾ? ਲੈ ਆ ਗਿਆ ਤਾਂ ਆ ਪਿਆ, ਲੈ ਭਰਾ।
ਰੱਖ ਦੇਗਾ।
ਨਹੀਂ, ਵਧੀਆ ਬਰਫੀ ਤੈਨੂੰ ਦਿੱਤੀ, ਖਾਲਾ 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 ਚੁੱਪ ਕਰਕੇ। ਲੈ ਵਧੀਆ ਆ, ਖਾ ਖਾ, ਚੱਲ ਚੱਲ। ਹਾਂ
ਲੱਗਦਾ ਬਾਬਾ ਸਾਲ ਹੀ ਹੋ ਗਿਆ ਪਈ।
ਆਹ 2 ਸਾਲ ਨਹੀਂ ਹੋ ਗਏ ਪਈ ਨੂੰ।
ਫਰਿੱਜ ਫੁੱਲ ਕੀਤੀ ਨੀ। ਬਰਫ ਵਾਲੇ ਖਾਨੇ ਚ ਰੱਖੀ।
ਫਰਿੱਜ ਦੇ ਨਾਲ। ਨਹੀਂ ਨਹੀਂ ਨਹੀਂ, ਉਦਾਂ ਮਤਲਬ ਹਾਰਡ ਹੋ ਗਈ ਬਾਊ। 3 ਕੁ ਦਿਨ ਹੋ ਗਏ ਨਾ ਮੰਮੀ, 3 ਕੁ ਦਿਨ ਹੋ ਗਏ ਬਰਫੀ ਪਈ ਨੂੰ, ਜ਼ਿਆਦਾ ਟਾਈਮ ਥੋੜੀ ਹੋਇਆ।
ਹੂੰ, ਚੰਗੀ ਓਦਾਂ ਵਧੀਆ।
ਉਦਾਂ ਠੰਡ ਦੇ ਨਾਲ ਹਾਰਡ ਹੋ ਗਈ ਆ। ਹੂੰ।
ਲੈ, ਉਹ ਕਹਿੰਦਾ ਮੈਨੂੰ
ਹਾਂ, ਤੈਨੂੰ ਤਾਂ ਨਹੀਂ ਮਿਲਣੀ। ਆ ਵੇਖੋ ਤੁਸੀਂ ਬਸ।
ਉਹਨੂੰ ਕੰਡੀ ਹੈ ਛਿੱਛੀ ਛਿੱਛੀ ਕਾਕਾ। ਕਰ ਦੋ, ਕਰ ਦੋ, ਛਿੱਛੀ ਕਰ ਦੋ ਨਾ। ਉਹਦੇ ਨੂੰ ਵੇਖ ਕੇ ਹੱਸਣ ਡਿਆ ਤੇ ਸਾਡੇ ਨੂੰ ਵੇਖ ਕੇ ਹੱਸਣਾ ਨਹੀਂ ਹੋਇਆ, ਉਹਦੇ ਨਾਲ ਹੀ ਲੱਗਾ ਈ। ਉਹ ਓਕੇ, ਉਹਦੇ ਨਾਲ ਕਿੰਨਾ ਖੁਸ਼ ਹੋਣ ਡਿਆ ਵੀ।
ਉਹਦੇ ਵੱਲ ਵੇਖ ਕਿਆ ਕਰ।
ਉਹਦੇ ਨਾਲ ਵੇਖ ਕੇ ਕਰੋ ਨਾ ਇਦਾਂ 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 ਇਦਾਂ, ਇਹ ਛਿੱਛੀ ਛਿੱਛੀ। ਉਹ ਵੀ ਉਹਦੇ ਨਾਲ ਕਿੰਨਾ ਖੁਸ਼ ਆ। ਵਾਹ, ਬਹੁਤ ਬਹੁਤ।
ਇਹਦੇ ਵੱਲ ਵੇਖਿਆ ਕਰ, ਕਾਕੇ ਵੱਲ।
ਲੈ ਵੀ ਇਹਨੂੰ ਤੇ ਮੈਂ ਸਵਾਤ ਆਈ ਠੰਡੀ। ਉਹ ਲੈ ਯਾਰ, ਇਹਨੇ ਬੜਾ ਸਤਾਇਆ ਵਾ, ਹੁਣ ਦਰਵਾਜ਼ਿਆਂ ਨੂੰ ਵੀ ਲੋਕ ਲਾ ਦਈਏ। ਚੱਲ ਲੈ ਲਾ, ਲੈ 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 ਲੈ, ਖਰਾਬ ਹੀ ਹੈ। ਹੱਥ ਦੇ ਬਣੇ ਤੂੰ ਕਿਸੇ ਦਿਨ ਆਪਣੇ ਵਿੱਚ ਵੇਖੀ। ਅੱਜ ਸਾਰੇ ਟੱਬਰ ਨੂੰ ਪੜ੍ਹਨੇ ਪਾਇਆ ਇਹਨੇ, ਹਰਫ਼ਤਹਿ ਨੇ ਅੱਜ। ਧਿਆਨ ਤਾਂ ਹਨਾ।
ਇਹਨੇ ਜ਼ਿਆਦਾ ਹੀ ਪਾਇਆ।
ਆਹੋ।
ਵੇ ਵੇ ਆਂਦਾ।
ਲੈ ਵੀ ਮੈਨੂੰ ਸੰਦੀਪ ਹੁਣਾਂ ਨੇ ਫੋਨ ਕੀਤਾ, ਕਿਰਨ ਦੀਦੀ ਹੁਣਾਂ ਨੇ, ਕਹਿੰਦੇ ਆ ਵੀ ਫਲਾਵਰ ਬੜੇ ਸੋਹਣੇ ਬਾਬਾ ਜੀ ਵਾਸਤੇ ਲੈ ਚੱਲੀਏ, ਜਿਹੜੇ ਬਾਬਾ ਜੀ ਦੇ ਕਮਰੇ 'ਚ ਆਪਾਂ ਰੱਖਦੇ ਨੇ, ਹਰ ਸਾਲ ਚੇਂਜ ਕਰੀਦੇ ਆ। ਤੇ ਉਹ ਮੈਨੂੰ ਫੋਨ ਦੇ ਵਿੱਚ ਤਾਂ ਏਡੇ ਪਸੰਦ ਨਹੀਂ ਆਉਣ ਡੇ। ਹਰਫ਼ਤਹਿ ਵੀ ਕਿੱਦਾਂ ਰੋਂਦੇ ਆ, ਪਤਾ ਨਹੀਂ ਚੁੱਪ ਨਹੀਂ ਕਰਦਾ ਇਹ। ਆ ਉਹ ਬੜਾ ਰੋਂਦਾ, ਜਿੱਦਾਂ ਪਤਾ ਨਹੀਂ ਕੀ ਹੋ ਜਾਂਦਾ ਫਿਰ ਕਿੱਦਾਂ। ਕਿਰਨ ਨਾ ਅਸਲ ਦੇ ਵਿੱਚ ਹੱਥਾਂ 'ਚ ਚੁੱਕਣ ਦੀ ਉਹਨੂੰ ਆਦਤ ਪਾਤੀ ਤੇ ਉਹ ਕਹਿੰਦਾ ਮੈਂ ਹੱਥਾਂ 'ਚ ਚੁੱਕ ਛੱਡ, ਜਦੋਂ ਬੈੱਡ ਤੇ ਲੰਮੇ ਪਾਈਦਾ ਨਾ ਤਾਂ ਇਵੇਂ ਲੱਗਦਾ ਜਿੱਦਾਂ ਕੀੜੀ ਲੜੀ ਹੁੰਦੀ, ਇੱਦਾਂ ਰੋਂਦਾ, ਇੱਕੋ ਸਾਹ ਚੱਲ ਜਾਂਦਾ ਆ। ਤੇ ਸੋ ਹੁਣ ਮੈਂ ਜਾ ਕੇ ਫਲਾਵਰ ਲੈ ਆਵਾਂ ਵੀ। ਮੰਮੀ ਹੁਣ ਦੁੱਧ ਪਿਆਉਣ ਲੱਗੇ। ਪਰਸ ਤੇ ਘਰੇ ਰਹਿ ਚੱਲਿਆ ਯਾਰ, ਪਰਸ ਲੈ ਜਾਈਏ ਵੀ ਚਾਹੇ, ਉਹਦੇ 'ਚ ਪੈਸਾ ਕੋਈ ਵੀ ਨਹੀਂ ਆ, ਲਾਇਸੈਂਸ ਵਗੈਰਾ ਹੈਗੇ ਨੇ। ਪਰਸ 'ਚ ਨਹੀਂ ਮੈਂ ਪੈਸੇ ਰੱਖ ਦਿੰਦਾ, ਵੱਧ ਤੋਂ ਵੱਧ 20 ਜਾਂ 30 ਰੁਪਈਏ, ਕੁਝ ਇੰਨੇ ਜ਼ਿਆਦਾ ਨਾ, ਕਿਉਂਕਿ ਸਾਡੇ ਇੱਥੇ ਅਮਲੀ ਬੜੇ ਆ, ਉਹ ਕਹਿ ਦਿੰਦੇ ਆ ਲੈ ਬਟੂਆ ਵਿਖਾ ਦੇ ਹੈ, ਸ਼ਾਇਦ ਬਟੂਏ 'ਚ ਹੋਵੇ ਕੋਈ ਪੈਸਾ। ਇੱਦਾਂ ਦੇ ਬੰਦੇ ਨੇ, ਹਿਸਾਬ ਲਾ ਲਓ ਮੁਹੱਲੇ ਦੇ ਵਿੱਚ ਕੁਛ ਨਹੀਂ ਹਾਲ। ਇਸ ਕਰਕੇ ਮੈਂ ਰੱਖਦਾ ਨਹੀਂ ਯਾਰ, ਮੰਗਣ ਵਾਲੇ ਬੜੇ ਹੁੰਦੇ ਆ। ਐਵੇਂ ਮਿੱਤਰੋ ਆ ਗਏ, ਹੁਣ ਲੱਭ ਲਈਏ ਇਹਨਾਂ ਨੂੰ ਕਿੱਥੇ ਆ। ਕਹਿੰਦੇ ਆ ਇੱਧਰਲੀ ਸਾਈਡ ਹੈ, ਇੱਧਰਲੀ ਸਾਈਡ ਦੇ ਵਿੱਚ। ਇੰਨੀ ਹੁਣ ਨਹੀਂ ਰਸ਼ ਰਹੇਗਾ, ਰਸ਼ ਬਹੁਤ ਘਟ ਗਿਆ ਹੁਣ। ਆਹ ਫੁੱਲਾਂ ਵਾਲੀ ਦੁਕਾਨ ਤੇ ਖਲੋਤੀਆਂ, ਉਹ ਹੀ ਸਾਹਮਣੇ ਬੈਠੀਆਂ ਈ। ਆਹ ਬੈਠੀਆਂ ਆ, ਇੱਥੋਂ ਲੈਣੇ ਫੁੱਲ ਸਾਰੇ। ਸਾਰੇ ਲੈ ਜਾਈਏ, ਸਾਰੇ ਹੀ ਬੜੇ ਸੋਹਣੇ।
ਹੂੰ।
ਆਹ ਨਹੀਂ ਇੰਨੇ ਸਹੀ। ਤੂੰ ਉਹ ਜਿਹੜੇ ਅੱਗੇ ਮੈਨੂੰ ਫੋਟੋ ਭੇਜੀ, ਉਹ ਕਿਹੜੇ ਭਲਾ, ਕਿਹੜੇ ਆਹ ਵਾਲੇ ਆ?
ਉਹ ਹਾਂ, ਇਹਦੇ ਚ ਹੀ ਹਾਂ।
ਆਹ ਹਨਾ, ਇਹ ਸੋਹਣੇ ਨਹੀਂ, ਇਹ ਸਹੀ ਹੈ ਸਗੋਂ।
ਪਰ ਫਿਰ ਇਹਦੇ ਨਾਲ ਮੈਂ ਕਿਹਾ ਗਮਲਾ ਮਿਲਣ ਡਿਆ ਨਾ ਵਧੀਆ।
ਇਹ ਸੋਹਣੇ ਨਹੀਂ। ਗਮਲਾ ਨਹੀਂ ਨਾ ਲੈਣਾ, ਗਮਲੇ ਵਿੱਚ ਅੜਨੇ ਨਹੀਂ ਆ।
ਆਹ 400 ਦਾ ਕਹਿਣ ਡਿਆ ਈ ਤੇ ਉਹ 700 ਦਾ ਕਹਿਣ ਡਿਆ ਈ।
ਨਹੀਂ, ਇਹਦੇ ਚ ਤੇ ਪਹਿਲਾਂ ਹੀ ਹੈ ਨਾ, ਉਹ ਵਾਲੇ ਨੀ ਟਿਕਦੇ ਗਮਲੇ।
ਨਹੀਂ ਨਹੀਂ, ਇਹ ਵਾਲੇ ਨਹੀਂ, ਉਹ ਚਾਹੀਦੇ ਜਿਹੜੇ ਉਹ ਡੰਡੀ ਵਾਲੇ ਚਾਹੀਦੇ, ਜਿਹੜੇ ਉਹ ਆਪਣਾ ਵੱਖਰੇ ਲੱਗਣ।
ਆਹੋ, ਇਹ ਨੀ ਨਾ ਟਿਕਦੇ ਗਮਲੇ 'ਚ।
ਹੂੰ।
ਜਿਹੜੇ ਆਹ ਵਾਲੇ ਖਿਲਾਰ ਤੇ ਘੱਟ ਆ ਵੀ, ਉਹ ਤਾਂ ਹੈ ਹੀ ਆ। ਵਿੱਚ ਫਿਰ ਹੋਰ ਲਾ ਦਿਓ ਕਿ ਇੱਕ ਦੋ ਹੋਰ ਲੈ ਲਓ ਨਾਲ ਸਿੰਪਲ ਜਿਹੇ।
ਆਹ ਸੋਹਣੇ ਬੜੇ, ਜਾਂ ਫਿਰ ਦੋਵੇਂ ਇੱਕੋ ਜਿਹੇ ਲੈ ਲਓ, ਕਲਰ ਹੋਰ ਪਵਾ ਲਓ ਉਹਦੇ ਨਾਲ, ਕਰੀਮ ਕਲਰ ਉਹਦੇ ਨਾਲ।
ਉਹਦੇ ਵਿੱਚ ਡਬਲ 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 ਕਰਵਾ ਲੈਂਦੇ, ਡਬਲ ਨਹੀਂ।
ਪਿੰਕ ਕਰਵਾ ਲਓ ਨਾਲ।
ਕਿਹੜਾ ਕਿਹੜਾ ਪਿੰਕ?
ਪਿੰਕ।
ਉਹ ਜਿਹੜਾ ਉਹ ਕਰਵਾ ਲਾ, ਉਹ ਸਹੀ ਆ, ਉਹ ਕਰਾ ਲਾ। ਉਹ ਨਹੀਂ ਗੱਲ, ਕੋਈ ਗੱਲ ਨਹੀਂ। ਆ ਵੀ ਇਹ ਕਲਰ ਆਹ ਵਾਲੇ ਪਸੰਦ ਕੀਤੇ, ਇੱਕ ਆਹ ਵਾਲਾ ਕਲਰ ਤੇ ਇੱਕ ਆਹ ਵਿੱਚ ਯੈਲੋ ਕੀਤਾ ਆ ਛੋਟਾ। ਮੈਂ ਕਿਹਾ ਫਿਰ ਦੋਨੋਂ ਸੇਮ ਸੇਮ ਹੋਏ ਨੇ, ਨਹੀਂ ਤੇ ਉਹ ਵਾਲੇ ਫੁੱਲ ਇਹਦੇ ਨਾਲ ਪਲੰਪ ਪਾਉਣ ਡੇ ਨਹੀਂ, ਜ਼ਿਆਦਾ ਹੈਵੀ ਹੋ ਜਾਂਦਾ ਕੰਮ।
ਉਹ ਜੇ ਉਹ ਜਿਹੜੇ ਉਹ ਜਿਹੜੇ ਟਾਂਗੇ
ਗੱਲ ਪੈਸਿਆਂ ਦੀ ਜ਼ਿਆਦਾ ਹੈਵੀ ਹੋ ਜਾਂਦਾ ਫਿਰ, ਤੇ ਮੈਂ ਕਿਹਾ ਚਲੋ ਆਹ ਨਾਲ ਥੋੜੇ ਲਾਈਟ ਚੱਲ ਜਾਣਗੇ।
दिखाओ, वो पिंक वाले दिखाओ, हाँ, इसके साथ। नहीं, ये नहीं, वो वाले।
ਕਿਹੜੇ ਕਿਹੜੇ ਤੂੰ ਕਿਹੜਾ?
पिंक।
ਉਹ ਜਿਹੜੇ ਪਿੰਕ ਟੰਗੇ ਹੋਏ ਜਿਹੜੇ, ਉਹ ਆਪਣਾ ਗੁਲਾਬ ਦੇ ਫੁੱਲ ਵਰਗੇ ਲੱਗਦੇ ਜਿਹੜੇ।
हाँ, इधर इधर इधर, हाँ।
ਆਹੋ, ਉਹ ਜਿਹੜੇ ਆ। ਇੱਕ ਆਹ ਲਾਈਟ ਵੀ, ਲਾਈਟ ਵੀ ਡਬਲ ਸ਼ੇਡ ਕਰਨ ਡੇ ਆ।
इधर इधर। हाँ। कौन सा?
ਅੱਛਾ।
यही है, खिल जाते हैं। अच्छा।
ਅੱਛਾ ਅੱਛਾ, ਠੀਕ। ਅੱਛਾ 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 ਅੱਛਾ।
वो वाले सामने।
ਹੂੰ ਹੂੰ ਹੂੰ। ਸਹੀ ਹੈ।
नहीं, double shade, double shade, white white white.
ਹਾਂ ਹਾਂ ਹਾਂ, ਜੇ ਵਾਲਾ, ਹਾਂ ਸਹੀ ਹੈ। ਹਾਂ ਆਹ ਨਹੀਂ ਸਹੀ, ਆਹ ਪਵਾ ਲੈਂਦੇ ਹਨਾ ਸੰਦੀਪ, ਆਹ ਲਾਈਟ ਪਵਾ ਲੈਂਦੇ, ਆਹ ਪਵਾ ਲਈ ਨੂਰਲੇ ਵਾਲਾ। ਹਾਂ, ਆਹ ਕਰ ਦੋ। ਆਹ ਵਾਲਾ ਨਾਲੇ ਛੋਟਾ ਹੈ ਉਹਦੇ ਨਾਲੋਂ।
ਪਿਓਰ ਵਾਈਟ ਵੀ ਹੈਗੇ।
ਪਿਓਰ ਵਾਈਟ ਪਾਉਣੇ ਆਹ ਸਹੀ ਤਾਂ ਹੈਗੇ ਯਾਰ।
ਪਿਓਰ ਵਾਈਟ ਵੀ ਦਿਖਾਇਓ।
ਅੱਛਾ ਨਹੀਂ ਸੰਦੀਪ, ਉਹ ਵੇਖ, ਉਹ ਗ੍ਰੇਸ ਵੇਖ ਉਹਦੀ ਜ਼ਿਆਦਾ ਨਾ।
ਚਲੋ ਉਹ ਕਰਾਓ ਨਾਲ।
ਹਾਂ, ਉਹ ਕਰਾਓ ਨਾਲ ਇਹਦੇ ਫਿਕਸ ਭਲਾ।
600 ਦੇ ਦੋ।
ਸਕੂਟਰੀ ਦਾ ਧਿਆਨ ਰੱਖਿਓ, ਸਕੂਟਰੀ ਨਾ ਕੋਈ ਲੈ ਜੇ। ਲੈ ਵੀ ਕੋਈ ਨਹੀਂ, ਇਹਨੂੰ ਤੇ ਫਿਕਸ ਕਰ ਲਾਂਗੇ ਆਪਾਂ। ਮਾੜਾ ਜਿਹਾ ਬਸ ਉੱਪਰ ਜੇ ਰੱਖ ਕੇ ਤਾਂ ਰੱਖੋ ਬਸ, ਠੀਕ ਆ। ਹਾਂ ਠੀਕ ਆ। ਆ ਸੰਦੀਪ, ਇੱਦਾਂ ਇਕੱਠੇ ਕਰਕੇ ਫੜੋ ਨਾ ਜਿੱਦਾਂ ਪਹਿਲਾਂ ਹੁਣ। ਆਹ ਠੀਕ ਆ ਸੰਦੀਪ, ਇੱਦਾਂ ਹੀ ਆ। ਇਹਨੂੰ ਮੁੜ ਕੇ ਕੱਢ ਲਾਂਗੇ ਨਾ ਜੋ ਉਸ ਹਿਸਾਬ ਨਾਲ ਇੱਦਾਂ ਖਿਲਾਰ ਲਾਵਾਂਗੇ ਆ। ਠੀਕ ਹੈ ਨਾ? ਸਹੀ ਨਹੀਂ?
ਠੀਕ ਲੱਗਿਆ ਪਿਆ।
ਹਾਂ ਸਹੀ ਹੈ। ਹੈਂ ਸਹੀ ਹੈ।
ਤੇ ਜੇ
ਹਾਂ ਵਾਈਟ ਵੀ ਮਤਲਬ ਲਗਾ ਕੇ ਦੇਖੇ ਇਹਦੇ ਨਾਲ। ਉਹ ਡਬਲ ਸ਼ੇਡ ਹੀ ਆ, ਇਕੱਲੇ ਵਾਈਟ ਆ।
ਪਿੰਕ ਵੀ ਹੈਗੇ ਜੋ ਮਗਰ ਪਿੰਕ ਉਹ।
ਕਿਹੜੇ ਪਿੰਕ ਆ ਭਲਾ? ਇਕੱਲੇ ਪਿੰਕ? ਨਹੀਂ ਨਹੀਂ ਨਹੀਂ, ਪਿੰਕ ਨਹੀਂ ਲਵਾਉਣੇ। ਬੜਾ ਖਾਂਡਾ ਫਲਾਵਰ ਲੈ ਲਏ, ਉਹ ਟੰਗ ਲਿਆ ਨਾਲ। ਸੰਦੀਪ ਹੁਣੀ ਉਹ ਜਾਂਦੀਆਂ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੇ ਇੱਧਰ ਅੰਕਲ ਹੁਣਾਂ ਦਾ ਅੱਡਾ ਲੱਗਾ ਆ ਤੇ ਆਹ ਪ੍ਰੈਸ ਵਾਲਾ ਸਾਹਮਣੇ, ਪ੍ਰੈਸ ਵਾਲੇ ਦੇ ਨਾਲ ਹੀ ਲੱਗਾ ਆ। ਠੀਕ ਆ ਅੰਕਲ ਜੀ, ਲੈ ਆ ਲਿਆਤਾ। ਕੌਣ ਆਇਆ? ਪਾਪਾ ਆਈ ਆ? ਕੀ ਆਂਦੀ ਹੈ? ਪਾਪਾ ਆਈ ਆ? ਪਾਪਾ ਆਈ ਆ।
ਆਹ ਪਾਪਾ।
ਕਰੋ ਚੈੱਕ ਬਾਬਾ ਜੀ।
ਪੂਰਾ ਗਿਆ।
ਹਾਂ ਮੈਂ ਲੈ ਕੇ ਆਇਆ ਬਾਬਾ ਜੀ ਦੇ ਕਮਰੇ ਚ ਲਾਉਣਾ ਤੇ ਫੁੱਲ ਲਿਆਂਦੇ, ਹਰ ਸਾਲ ਚੇਂਜ ਕਰੀਦੇ ਨਾ ਫੁੱਲ।
ਆਹ ਹੁਣ ਕੋਈ ਨਹੀਂ ਚੰਗਾ ਸੁੱਖਾ।
ਇਹ ਸਿੱਧਾ ਸਿੱਧਾ ਕਰ ਲਓ ਨਾ ਇੱਥੋਂ, ਇੱਥੋਂ ਨੇੜੇ ਸਿੱਧਾ ਕਰੋ ਇਹਨੂੰ, ਇਹਨੂੰ ਸਿੱਧਾ ਕਰੋ ਪਹਿਲਾਂ। Wow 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 wow, ਠੀਕ ਆ।
ਤੋੜ ਨਾ ਦਵੇ ਕਿਤੇ। ਵੇ ਛੋਟਾ ਛੋਟਾ ਇੱਕ ਪੀਸ ਪਾਇਆ ਵਿੱਚ।
ਸੋਹਣਾ ਸੋਹਣਾ ਸੋਹਣਾ।
ਬਹੁਤ ਪੈਸੇ ਮੰਗਦੇ ਉੱਥੇ। ਠੀਕ ਆ, ਲਾ ਕੇ ਵੇਖੀ ਭਲਾ ਬਾਬਾ ਜੀ ਦਾ, ਲਾ ਕੇ ਵੇਖੀ ਹੈਂ। ਚਲ ਮੈਂ ਧੋਵਾਂ। ਲਓ ਜੀ, ਕਿੱਦਾਂ ਬਣੀ ਗੱਲ ਵੇਖੋ ਹੁਣ। ਸਹੀ ਹੋ ਗਿਆ ਨਾ ਕੰਮ? ਆ ਵੇਖੋ, ਸਟੈਂਡ ਆਪਣੇ ਕੋਲ ਪਹਿਲਾਂ ਹੈਗਾ ਸੀਗਾ, ਸਟੈਂਡ ਨਹੀਂ ਕਦੀ ਵੀ ਆਪਾਂ ਬਦਲਿਆ, ਫਲਾਵਰ ਬਦਲ ਦਈਦੇ ਆ। ਠੀਕ ਹੈ ਜੀ। ਮੰਮੀ, ਕਿੱਦਾਂ ਸਹੀ ਆ ਫਲਾਵਰ? ਵੇਲਾ ਤੇਰੇ ਸੂਟ ਨਾਲ ਮੈਚ ਕਰਕੇ ਲਿਆਂਦੇ ਜਿਹੜੇ ਛੋਟੇ ਮੈਂ। ਠੀਕ ਹੈ, ਪਹਿਲੇ ਪੁਰਾਣੇ ਆ ਲੱਗੇ ਸੀਗੇ, ਆ ਵੇਖੋ। ਇਹ ਵੀ ਉਦਾਂ ਇਹ ਇੱਕ ਸਾਲ ਦੇ ਵਿੱਚ ਕੋਈ ਕੀ ਲੱਗਾ ਇਹਨਾਂ ਨੂੰ, ਕੁਛ ਵੀ ਨਹੀਂ, ਸਾਰੇ ਸਹੀ ਆ ਵੇਲਾ। ਸੰਦੀਪ ਦੇ ਕੰਨ ਦੇ ਵਿੱਚ ਲੱਗਦਾ ਫਿੰਸੀ ਜਿਹੀ ਹੋ ਗਈ ਆ ਵੀ, ਤੇ ਉਹ ਦਰਦ ਬੜੀ ਹੁੰਦੀ, ਹੁਣ ਇਹਨੇ ਦਾਰੂ ਪਾਇਆ ਵਾ। ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਬੋਲੋ। ਐਵੇਂ ਨਹੀਂ ਬੋਲੀ ਹੁੰਦਾ, ਅੱਗੇ ਲੋਕੀ ਸਾਰੇ ਜਣੇ ਕਹਿੰਦੇ ਗੁੜੀਆ ਵਿੱਚ ਬੋਲਦੀ, ਹਟਾਇਆ ਕਰੋ। ਹਟ ਗਈ ਨਾ, ਹੁਣ ਨਹੀਂ ਬੋਲਣ ਡਈ, ਹੁਣ ਨਹੀਂ ਬੋਲਣਾ ਉਹਨੇ। ਬਸ ਹੁਣ ਮੈਂ ਹਟਾਤਾ ਆ ਉਹਨੂੰ, ਬਸ ਹੁਣ ਬੋਲਣਾ ਨਹੀਂ ਤੇ ਚੁੱਪ।
ਡਾਈਪਰ ਵੇਖਿਓ ਉਹਦਾ।
ਬੋਲੀ ਜਾਂਦੀ ਐਵੇਂ ਹੀ। ਮੈਂ ਹੁਣ ਕਿਰਨ ਦੀਦੀ ਹੁਣ ਛੱਡ ਆਵਾਂ ਵੀ, ਕਿਰਨ ਦੀਦੀ ਹੁਣ ਚੱਲੇ ਆ।
ਛੱਡਣ।
ਲੈ ਵੀ ਹੁਣ ਚੱਲੇ ਆਪਾਂ, ਹੁਣ ਚੱਲੇ ਆਪਾਂ ਕਿਰਨ ਦੀਦੀ ਹੁਣਾਂ ਵੱਲ। ਚਲੋ ਆ ਜਾਓ। ਹਾਂਜੀ, ਚੱਲੀਏ ਜੀ। ਕੋਈ ਕੋ ਬਸ ਇੰਨੇ ਤੇ ਬਹਿਣਾ ਹੀ ਹੁੰਦਾ ਨਾ ਗਾੜੀ ਪਹਿਲਾਂ। ਚਲੋ ਛੱਡੋ, ਚੱਲੀਏ। ਢੋਲ ਲਾ ਕੇ ਬਹਿ ਪਾਪਾ ਨੂੰ।
ਆਉਣ ਨਹੀਂ ਡਈ ਸੰਦੀਪ।
ਆਉਣ ਲੱਗੀ, ਇਧਰ ਸਾਈਡ ਹੀ ਬਹਿਣਾ ਉਹਨੇ ਹੁਣ। ਕੀ ਕਲ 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 ਕੰਡੀ ਨੇ। ਚਲੋ ਮੰਮਾ ਆ ਗਈ ਆ, ਉਹ ਆ ਗਏ ਮੰਮਾ। ਚੱਲ ਮੰਮਾ ਲਾਗੇ ਚੱਲ, ਭੱਜ ਜਾ ਹੁਣ। ਆ ਗਏ ਮੰਮਾ, ਚੱਲ ਜਾ ਮੰਮਾ।
ਆਹ
ਆਹੋ, ਆਈ ਆਈ ਆ, ਠੀਕ ਹੈ। ਗੱਡੀ ਦੀਆਂ ਲਾਈਟਾਂ ਜਗਦੀਆਂ ਰਹਿਣ ਤੇ ਮੈਂ ਪਹਿਲਾਂ ਲੋਕ ਲਾ ਖੋਲ ਲਈਏ ਵੀ। ਆ ਜਾਓ, ਆ ਜਾਓ। ਕਹਿੰਦੀ ਆਪੇ ਖੋਲਣੇ।
ਲਿਆਓ ਬੋਤਲ ਫੜਾ।
ਕਹਿੰਦੀ ਦੀ ਹੁਣ ਪਹੁੰਚ ਗਏ, ਦੁੱਧ ਡੇ ਆ ਗਰਮ ਕਰਨ ਗੁੜੀਆ ਜੋਗਾ, ਤੇ ਹਰਫ਼ਤਹਿ ਨੇ ਤੇ ਕਰਕੇ ਦੇਤਾ ਗਰਮ। ਮੈਂ ਲੱਗਾ ਆ ਸ਼ਰਦਾਈ ਬਣਾਉਣ ਬਸ। ਉਹ ਵੀ ਆਪਣਾ ਕਾਜੂ ਵੀ ਹੈਗੇ ਆ ਤੇ ਬਦਾਮ ਵੀ ਹੈਗੇ, ਬਾਕੀ ਸਾਰਾ ਸਮਾਨ ਪੂਰਾ ਹੈਗਾ। ਇਲਾਚੀ ਵੀ ਹੈਗੀ ਆ, ਆਹ ਗੁਲਾਬ ਦੀਆਂ ਪੱਤੀਆਂ ਤੇ ਆਹ ਕਾਲੀ ਮਿਰਚ ਹੋ ਗਈ ਆ, ਸੌਂਫ ਹੋ ਗਈ ਆ। ਬਸ ਮਗਜ ਨਹੀਂ ਮਿਲੇ ਇਕੱਲੇ, ਤੇ ਹੁਣ ਮਗਜ ਤੋਂ ਬਿਨਾਂ ਸਾਰਨਾ, ਕੋਈ ਗੱਲ ਨਹੀਂ, ਆਪਾਂ ਹੀ ਪੀਣੀ ਆ। ਤੇ ਸੰਦੀਪ ਕਰ ਰਹੀ ਆਪਣਾ ਕੰਮ, ਉਹ ਮਾਂਜ ਦੂਗਾ ਓਨਾ ਚਿਰ ਭਾਂਡੇ ਜਲਦੀ ਜਲਦੀ, ਕਿਉਂਕਿ ਭਾਂਡੇ ਫਿਰ ਉਹ ਚਾਹੀਦੇ ਆ, ਵਰਤਣੇ ਆ ਨਾ। ਫਿਰ ਜਦੋਂ ਸ਼ਰਦਾਈ ਬਣਾਉਣੀ, ਫਿਰ ਉਹ 'ਚ ਪੁਣ ਲਾਂਗੇ ਨਾ, ਪਤੀਲੇ ਪਤਾਲਿਆਂ 'ਚ ਪੁਣ ਲਾਂਗੇ। ਠੀਕ ਆ। ਮੈਂ ਵੀ ਸਮਾਨ ਕਾਜੂ ਤੇ ਥੋੜੇ ਸੀਗੇ, ਹੁਣ ਟਾਈਮ ਸਾਰਿਆ ਯਾਰ, ਕੀ ਕਰਨਾ ਫਿਰ। ਯਾ ਕੁੜੀ ਨਾ ਓਏ ਆ, ਜੂਠੇ ਹੱਥ ਆ ਤੁਹਾਡੇ।
ਲੈ, ਇਹ ਕਿਹੜਾ ਡਾਂਸ ਹੋਇਆ ਨਾਲ ਨਾਲ। ਕਿਰਨ ਨੇ ਬਣਾਈ ਦਾਲ, ਉਹ ਕਾਹਲੀ ਕਾਹਲੀ ਵਿੱਚ ਘਰੇ ਰਹਿ ਗਈ ਪਈ ਇੱਥੇ ਬਾਹਰ ਹੀ, ਫਰਿੱਜ ਰੱਖੀ ਨਹੀਂ, ਉਹ ਖਰਾਬ ਹੋ ਗਈ, ਉਹਦਾ ਕੰਮ ਹੋ ਗਿਆ। ਹਾਂਜੀ, ਹੁਣ ਤੇ ਚਪੇੜਾਂ ਹੀ ਆ। ਕਿਸੇ ਦਿਨ ਮੈਂ ਇੱਕ ਅੱਧਾ ਦਿਨ ਹੋਰ ਵੇਖਣਾ, ਵੇਖੀ ਜਿਹੜੀ ਪਾਪਾ ਪਾਪਾ ਕਰਦੀ ਆ ਨਾ ਤੂੰ, ਮਸਾਲਾ ਦੇਣਾ ਤੈਨੂੰ ਵੇਖੀ ਚੰਗਾ ਜ਼ਬਰਦਸਤ। ਹੈਂ, ਲੈ ਕੋਲਡ ਡਰਿੰਕ ਤੂੰ ਕੋ ਪੀਵੇਂ, ਮੈਨੂੰ ਦੇ, ਇਹ ਨਹੀਂ ਪੀਣੀ ਤੂੰ। ਕੋਲਡ ਡਰਿੰਕ ਪੀ ਆ, ਇਹਨੂੰ ਦੇ ਦੇ, ਆ ਬਖਤ ਨੂੰ ਦੇ, ਪਿਆ ਉਹਨੂੰ ਕੋਲਡ ਡਰਿੰਕ, ਉਹਨੂੰ ਕਹ ਪੀ ਲਾ। ਕਿੱਦਾਂ, ਠੀਕ ਆ? ਚਲ ਸਹੀ ਆ, ਮਿੱਠਾ ਸਹੀ ਆ, ਚੰਗਾ ਹੈ।
ਮਿੱਠਾ ਬੜਾ ਵਧੀਆ ਪਿਆ।
ਮੈਂ ਉਹ ਵੀ ਪਾਤਾ, ਨਹੀਂ ਤਾਂ ਐਵੇਂ ਪਿਆ ਰਹਿਣਾ ਸੀ ਮਿੱਠਾ। ਉਹ ਹਰਫਤਿਹ ਡਿਆ ਖੇਡਣ।
ਆ ਲੈ ਪੁੱਤ, ਆਹ ਛੱਤਾ ਈ।
ਲੈ ਵੀ ਖਲਾਰਾ ਸਾਰਾ ਸਾਂਭਤਾ ਇੱਥੇ, ਉਹ ਆਪਣਾ ਮਿੱਠਾ ਮੁੱਠਾ ਡੁੱਲ ਗਿਆ ਸੀ। ਸਾਰਾ ਖਲਾਰਾ ਸਾਂਭਤਾ, ਪਤੀਲਾ ਧੋ ਕੇ ਰੱਖਤਾ ਪਈ ਉਹਦਾ, ਬਾਕੀ ਆਹ ਰਹਿਣ ਦਿੱਤਾ ਪਿਆ, ਬਾਕੀ ਸੰਦੀਪ ਨੇ ਮਾਂਜਤੇ ਸੀ। ਵੀ ਭਾਜੀ ਵਾਸਤੇ ਜਿਹੜੀ ਸ਼ਰਦਾਈ ਆ ਉਹ ਹੁਣ ਮੈਂ ਰੱਖ ਦਿੱਤੀ ਫਰਿੱਜ ਦੇ ਵਿੱਚ, ਅਜੇ ਉਹਨਾਂ ਨੂੰ 11 ਵੱਜਣੇ ਆ, ਥੋੜਾ ਟਾਈਮ ਰੁਕਾਂਗੇ। ਹੁਣ ਫਿਰ ਕੀ ਕਰਨਾ ਹੈ ਕਿਰਨ ਦੀਦੀ ਲਾਗੇ। ਮੈਂ ਆਪਣੇ ਭਾਣਜੇ ਵਾਸਤੇ ਦੁੱਧ ਲਿਆਦਾ ਵੀ, ਕਿਉਂਕਿ ਜੀਜਾ ਜੀ ਨੂੰ ਥੋੜਾ ਟਾਈਮ ਲੱਗ ਜਾਣਾ ਆ। ਉਹ ਕਹਿੰਦੇ ਆ ਵੀ ਮੈਨੂੰ 11 ਵੱਜ ਜਾਣੇ ਆ ਕੰਮ ਤੇ, ਤੇ ਸੋ ਮੈਂ ਦੁੱਧ ਲਿਆਦਾ ਵੀ, ਕਿਉਂਕਿ ਫਿਰ ਆਪਾਂ ਵੀ ਜਾਣ ਵਾਲੇ ਬਣੀਏ ਘਰ। ਟਾਈਮ ਹੋ ਗਿਆ ਵਾ 9 ਵੱਜ ਕੇ ਤੇ 20 ਮਿੰਟ ਹੋ ਗਏ ਆ, ਤੇ ਅੱਧਾ ਕੁ ਘੰਟਾ ਹੋਰ ਰੁਕਦੇ ਆ ਦੀਦੀ ਵੱਲ ਤੇ ਫਿਰ ਚੱਲਦੇ ਆ, ਕਿਉਂਕਿ ਹਰਗੁਣ ਵੀ ਫਿਰ ਉਹਨੇ ਵੀ ਸੌਣਾ ਆ ਵੀ, ਤੇ ਜੇ ਮੁੜ ਕੇ ਫਿਰ ਇੱਥੇ ਸੌਂ ਗਈ, ਫਿਰ ਘਰੇ ਗਏ, ਫਿਰ ਉੱਠ ਗਈ, ਫਿਰ 3 ਘੰਟੇ ਬੰਨੇ ਆ, ਫਿਰ ਉਹਨੇ ਬਹੁਤ ਤੰਗ ਕਰਨਾ। ਤੇ ਸੋ ਨਾਲੇ ਫਿਰ ਡੈਡੀ ਹੋਣਾਂ ਨੇ ਸੌਣਾ ਹੁੰਦਾ, ਫਿਰ ਉਹ ਵੀ ਮੁੜ ਕੇ ਅੱਧੀ ਰਾਤ ਬੂਹਾ ਖੋਲ੍ਹਦੇ ਆ, ਫਿਰ ਔਖਾ ਹੁੰਦਾ ਸਿਸਟਮ। ਤੇ ਕਿਰਨ ਦੀਦੀ ਕਹਿੰਦੀ ਕੋਈ ਗੱਲ ਨਹੀਂ, ਮੈਂ ਰਹਿ ਲੈਣਾ ਆ, ਮੁਸ਼ਕਲ ਕੋਈ ਨਹੀਂ ਹੈਗੀ। ਤੇ ਚਲੋ ਸਹੀ ਆ ਫਿਰ। ਤੇ ਬਾਕੀ ਰੋਟੀ ਰਾਟੀ ਦੀ ਕਿਰਨ ਦੀਦੀ ਹੋਣਾਂ ਨੂੰ ਉੱਧਰੋਂ ਭੇਜਤੀ ਰੋਟੀ ਲਾਹ ਕੇ ਨਾ ਸੰਦੀਪ ਨੇ, ਤੇ ਉਹ ਨਾਲ ਹੀ ਭੇਜਤੀ ਸੀਗੀ। ਤੇ ਸਬਜ਼ੀ ਹੁਣ ਰਹਿ ਗਈ। ਸਬਜ਼ੀ ਕਿਰਨ ਨੂੰ ਇਹ ਭੁਲੇਖਾ ਸੀਗਾ ਵੀ ਸ਼ਾਇਦ ਫਰਿੱਜ ਵਿੱਚ ਲੱਗੀ ਆ, ਉਹ ਇੱਥੇ ਆਏ ਤੇ ਸਬਜ਼ੀ ਹੁਣ ਖਰਾਬ ਹੋ ਗਈ। ਆਪੇ ਵੇਖ ਲਊ, ਹੁਣ ਆਲੂ ਉਲੂ ਬਣਾ ਲੂਗੀ ਜਾਂ ਵੇਖ ਲਾਂਗੇ ਹਿਸਾਬ ਕਿਤਾਬ, ਨਾ ਬਣਾਊਗੀ ਫਿਰ ਮੈਂ ਘਰੋਂ ਦੇ ਜੂੰਗਾ, ਫਿਰ ਗੇੜਾ ਇੱਕ ਲੱਗਣਾ। ਹੁਣ ਫਿਰ ਕੀ ਕਰਨਾ। ਮੈਂ ਹੁਣ ਦੁੱਧ ਡਿਆ ਲੱਭਣ ਵੀ ਕੋਈ ਡੇਅਰੀ ਮਿਲ ਜੇ ਤਾਂ ਗਾਂ ਦਾ ਦੁੱਧ ਮਿਲ ਜੇ ਵੀ ਚੰਗਾ ਆਪਣਾ ਕੁਆਲਿਟੀ ਦੇ ਵਿੱਚ। ਬਾਕੀ ਵੇਖੋ ਹੁਣ ਕਾਲੇ ਨੰਗਲ ਦੇ ਮੋੜ ਦੇ ਸਾਹਮਣੇ ਆ ਇਸ ਟਾਈਮ ਮੈਂ। ਦੁੱਧ ਤਾਂ ਲੈਣ ਦਾ ਪਰ ਬਹੁਤ ਗੇੜੇ ਕੱਢੇ, ਬੜੀ ਮੁਸ਼ਕਲ ਮਿਲਿਆ। ਸੋ ਹੁਣ ਮੈਂ ਜਾ ਰਿਹਾ ਕਿਰਨ ਦੀਦੀ ਵੱਲ, ਦੁੱਧ ਛੱਡ ਕੇ ਨਾ ਤੇ ਆ ਜਾਣਾ। ਮੈਂ ਨਿਕਲਿਆ ਸੀਗਾ 9 ਵੱਜ ਕੇ ਤੇ 20 ਮਿੰਟ ਤੇ ਕਿਰਨ ਦੀਦੀ ਹੁਣਾਂ ਦੇ ਘਰੋਂ, ਤੇ ਇਸ ਟਾਈਮ 9 ਵੱਜ ਕੇ ਤੇ 43 ਮਿੰਟ ਹੋ ਗਏ ਨੇ, ਤੇ ਮੈਂ ਤੇ 45 ਕੁ ਮਿੰਟ ਤੱਕ ਦੀਦੀ ਹੁਣਾਂ ਦੇ ਘਰੇ ਪਹੁੰਚੂਗਾ। ਤੇ ਚਲੋ ਕੋਈ ਗੱਲ ਨਹੀਂ। ਅਸਲ 'ਚ ਦੁੱਧ ਹੈਗਾ ਸੀ, ਘਰੇ ਰਹਿ ਗਿਆ, ਤੇ ਜੇ ਮੈਂ ਘਰਦਿਆਂ ਨੂੰ ਪੁੱਛਿਆ ਵੀ ਕਿੰਨਾ ਕੁ, ਉਹ ਕਹਿੰਦੇ ਆ ਪਾਈਆ ਦੁੱਧ, ਤੇ ਮੈਂ ਪਾਈਆ ਨਾਲ ਕਿਹੜੀ ਰਾਤ ਲੰਘ ਜਾਣੀ ਉਹਦੀ। ਤੇ ਇਸੇ ਕਰਕੇ ਮੈਂ ਸੋਚਿਆ ਚਲੋ ਮੈਂ ਕਿਹਾ ਵੀ ਆਪਾਂ ਨਵਾਂ ਲੈ ਆਉਂਦੇ ਕਿਲੋ ਮੁੱਲ, ਤੇ ਉਹ ਲੈ ਆਂਦਾ, ਪਰ ਮਿਲਿਆ ਬੜੀ ਮੁਸ਼ਕਲ, ਮਿਲਦਾ ਨਹੀਂ ਸੀ ਤੇ ਬੜਾ ਔਖਾ ਰਿਹਾ ਯਾਰ। ਇੱਕ ਬਟੂਆ ਘਰੇ ਰਹਿ ਗਿਆ ਵਾ, ਉਹਦਾ ਕਰਕੇ ਕੈਸ਼ ਉਹਦੇ ਵਿੱਚ ਵਾ। ਹੁਣ 50 ਰੁਪਈਆਂ ਦਾ ਫੋਨ ਪੇ ਵੀ ਨਹੀਂ ਕਰਦੇ, ਉਹ ਕਹਿੰਦੇ 50 ਰੁਪਈਏ ਪਿੱਛੇ ਕੀ ਫੋਨ ਪੇ ਕਰੀਏ। ਇੱਕ ਤਾਂ ਫੋਨ ਪੇ ਵਾਲੀ ਦੁਕਾਨ ਲੱਭੀ, ਦੁੱਧ ਤੇ ਆਮ ਮਿਲ ਜਾਂਦਾ ਪਰ ਫੋਨ ਪੇ ਵਾਲੀ ਦੁਕਾਨ ਲੱਭੀ ਬੜੀ ਮੁਸ਼ਕਲ, ਉਹ ਵੀ ਨਹੀਂ ਕਰਦਾ, ਕਹਿੰਦਾ ਭਰਾਵਾ ਪੈਸੇ ਕੱਟੀ ਜਾਂਦੇ ਬੈਂਕ ਵਾਲੇ। ਮੈਂ ਕਿਹਾ ਅੰਕਲ ਜੀ ਜਿੰਨੇ ਕੱਟਦੇ, ਜਿੰਨੇ ਉੱਤੇ ਤੁਹਾਨੂੰ ਟੈਕਸ ਪੈਂਦਾ ਮੈਨੂੰ ਦੱਸੋ, ਮੈਂ ਓਨੇ ਤੁਹਾਨੂੰ ਪੇ ਕਰ ਦਿੰਦਾ।
ਅੰਕਲ ਕਹਿੰਦੇ ਵੀ ਜਿੱਦਾਂ 50 ਰੁਪਈਆਂ ਦਾ ਦੁੱਧ ਵਾ ਤੇ 52 ਰੁਪਈਏ ਲੱਗਦੇ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ 55 ਕਰ ਦਿੰਦਾ, ਕਿਹੜੀ ਗੱਲ ਆ ਵੀ। ਤੇ ਫਿਰ ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਤੂੰ ਲੈ ਜਾ, ਚੱਲ ਕੋਈ ਗੱਲ ਨਹੀਂ, ਕਰਦੇ ਇਦਾਂ ਹੀ 50 ਰੁਪਈਏ। ਤੇ ਚਲੋ ਮਤਲਬ ਕੰਮ ਸਰ ਗਿਆ ਹੁਣ। ਇੱਕ ਥਾਂ ਤੋਂ ਦਹੀਂ ਫ੍ਰੀ ਦੇ, ਉਹ ਦੁੱਧ ਫ੍ਰੀ ਦੇ ਦਿੱਤਾ ਅੰਕਲ ਨੇ, ਉਹ ਤਾਂ ਦਿੱਤਾ, ਕਹਿੰਦਾ ਵੀ ਇਹ ਦੁੱਧ ਪੁੱਤ ਕੱਲ੍ਹ ਦਾ ਪਿਆ ਵਾ, ਵੇਖ ਲਈ ਜੇ ਬਚ ਜੂਗਾ ਤੇ ਤੁਹਾਡਾ ਨਾਂ ਬਚੂਗਾ। ਤੇ ਕਹਿੰਦਾ ਨਹੀਂ ਸਹੀ, ਫ੍ਰੀ ਦੇ ਦਿੱਤਾ। ਕਹਿੰਦਾ 20 ਰੁਪਈਏ ਦੇ ਬਣਦੇ ਆ ਜਿਹੜਾ ਦੁੱਧ ਆ, ਇੱਧਰਲਾ ਉਰਲਾ ਲਿਫਾਫਾ ਜਿਹੜਾ।
ਦੋਵੇਂ ਗਾਈਂ ਦੇ।
ਦੋਵੇਂ ਗਾਈਂ ਦਾ ਜੀ ਆ। ਮੈਂ ਫਿਰ ਵੀ ਮੈਂ ਲੈ ਲਿਆ ਮੁੱਲ, ਮੈਂ ਤਾਂ ਭਰਾਵਾ ਮੁੱਲ ਲੈ ਲੈਂਦੇ, ਕੋਈ ਪਤਾ ਨਹੀਂ ਜੇ ਮੈਂ ਕਿਹਾ ਉਹ ਖਰਾਬ ਨਿਕਲਿਆ ਫਿਰ ਕੀ ਕਰਾਂਗੇ।
ਕਿੰਨੇ ਕਿੰਨੇ ਪੈ ਕਿੰਨੇ ਦਾ ਆ?
50 ਦਾ ਆ ਗਿਆ ਬਾਲਾ, ਇਹਨੂੰ ਮਾੜਾ ਜਿਹਾ ਆ ਗਿਆ। ਆ ਸ਼ਰਦਾਈ ਹੈ, ਡੈਡੀ ਹੁਣਾਂ ਜੋਗੇ ਲੈ ਜੀ ਨੇ, ਚਾਹ ਨਹੀਂ ਪੀਣੀ।
ਚਾਹ ਚੂਹ ਹੁਣ ਪੀਤੀ। ਮੈਂ ਚੱਲ ਚਾਹ ਬਣਾ ਦੇ।
ਨਾ ਨਾ ਚੱਲੇ ਆ, ਚਾਹ ਪੀਤੀ ਆ। ਬਾਏ ਕਰ ਦਿਓ ਨਾ, ਬਾਏ ਕਰ ਦਿਓ ਕਹ ਭੂਆ ਬਾਏ।
ਵਿੱਚ ਨਹੀਂ ਹੋਣੀ।
ਬਾਏ ਦੇ ਕੇ ਕਹਿਣਾ ਵੇ ਬੱਤੀ ਬੰਦ ਕਰਨ ਡਈ ਏ, ਇੱਥੋਂ ਕਰੀ ਦੀ ਬੇਬੇ ਬੱਤੀ ਬੰਦ ਆਈ।
ਇੱਥੋਂ ਹੋਣੀ ਨਹੀਂ ਹਾਲੇ, ਚੱਲ ਹੁਣ ਹੋ ਗਈ।
ਉਹ ਵੀ ਕਰਦੀ ਅਗਲੀ ਵੀ, ਅਗਲਾ ਸੋਚੀਏ ਬੇਬੇ ਅਗਲਾ ਇਹ ਲੱਭਦੇ।
ਆਹ ਵਾਲਾ।
ਚੱਲ ਵੈਰੀ ਗੁੱਡ, ਚਲੋ ਜੀ ਬਸ ਚੱਲ ਭੱਜ ਹੁਣ ਉਧਰ ਮੰਮੀ ਵੱਲ। ਕਹ ਭੂਆ ਬਾਏ। ਚੱਲ ਇਹਨੂੰ ਫੜ। ਚਲੋ ਠੀਕ ਹੈ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।